ਕਲ ਸੀਲੇ ਕੇ ਕੰਮ ਆਇਆ ਏ ਤੇ ਤਹਿਸੀਲ ਦੇ ਵਿੱਚ ਪਿਆ ਹੀ ਨੀਚੇ ਪਿਆ ਏ ਤੇ ਉੱਥੋਂ ਦਾ ਪਰਸ ਵੇਖਿਆ ਪਰਸ ਲਿਆ ਪਰਸ ਦੇ ਵਿੱਚ ਪੈਸੇ ਵੀ ਸੀ ਕੋਈ 12-13000 ਰੁਪਏ ਵਿੱਚ ਡਾਕੂਮੈਂਟ ਡਾਕੂਮੈਂਟ ਦੇ ਆਧਾਰ ਦੇ ਉੱਤੇ ਪੁਸ਼ਪੜਤਾ ਕਰਕੇ ਇਹਨਾਂ ਦਾ ਕੰਟੈਕਟ ਨੰਬਰ ਲਿਆ ਫਿਰ ਇਹਨਾਂ ਨਾਲ ਕੰਟੈਕਟ ਕਰਤੀ ਤੇ ਫਿਰ ਅੱਜ ਇਹਨਾਂ ਨੂੰ ਕਰਸ ਜਿਹੜਾ ਉਹ ਬਾਸ ਨਈ ਮੈਂ ਤਾਂ ਇਹੀ ਕਹਾਂਗਾ ਕਿ ਕਿਸੇ ਦੇ ਵੀ ਪੈਸੇ ਆਗਲੇ ਨੇ ਮਿਹਨਤ ਨਾਲ ਕਮਾਏ ਆ ਉਹਦੇ ਹੱਕ ਨਾਲ ਹੀ ਕਮਾਈ ਹੁੰਦੀ ਆ ਉਹਨਾਂ ਨੂੰ ਵਾਪਸ ਨਹੀਂ ਚਾਹੀਦੀ। ਉਹਦੇ ਸੰਬੰਧ ਵਿੱਚ ਡਿਊਟੀ ਸੀਲੇ ਲੱਗੀ ਸੀ ਜਿਹੜੇ ਕਾਜ ਦਾਖ ਕਰਦੇ ਨੇ ਕੈਂਡੀਡੇਟ ਉਹ ਦੌਰਾਨ ਮੈਂ ਨਾ ਇੱਥੇ ਚਾਹ ਪੀਤੀ ਆ ਪਾਕੀਨ ਦੇ ਵਿੱਚੋਂ ਉੱਥੇ ਚਾਹ ਵਾਲੇ ਦੇ ਪੈਸੇ ਦਿੱਤੇ ਪੈਸੇ ਦੇਣ ਤੋਂ ਬਾਅਦ ਮੈਂ ਆ ਉੱਥੇ ਪਰਸ ਆਪਣਾ ਭੁੱਲ ਗਿਆ ਜਾਂ ਉੱਥੇ ਮੇ ਕੋ ਡਿੱਗ ਪਿਆ ਤੇ ਉਸ ਤੋਂ ਬਾਅਦ ਮੈਨੂੰ ਜਦੋਂ ਬਾਅਦ ਵਿੱਚ ਅੱਧੇ ਘੰਟੇ ਬਾਅਦ ਆਇਆ ਫਿਰ ਮੈਂ ਦੁਬਾਰਾ ਫੇਰ ਤਸੀਲ ਆਇਆ ਪਰ ਪਰਸ ਆਪਣਾ ਉਹ ਨਹੀਂ ਸੀ ਫਿਰ ਮੈਨੂੰ ਸਵੇਰੇ ਸਵੇਰ ਫੋਨ ਆਇਆ ਭਾਈ ਹੁਣਾਂ ਦਾ ਕਿ ਤੁਹਾਡੀ ਕੋਈ ਚੀਜ਼ ਗਵਾਚੀ ਆ ਮੈਂ ਹਾਂਜੀ ਮੇਰੀ ਕੱਲ ਪਰਸ ਗਵਾਚਿਆ ਸੀ ਕੱਲ ਤਸੀਲੇ ਕੇ ਕੰਮ ਆਇਆ ਸੀ ਤੇ ਤਸੀਲ ਦੇ ਵਿੱਚ ਪਿਆ ਹੀ نیچے ਪਿਆ ਸੀ ਉੱਥੋਂ ਦਾ ਪਰਸ ਵੇਖਿਆ ਪਰਸ ਲਿਆ ਪਰਸ ਦੇ ਵਿੱਚ ਪੈਸੇ ਵੀ ਕੋਈ 12-13000 ਰੁਪਏ ਵਿੱਚ ਸੀ ਡਾਕੂਮੈਂਟ ਇਥੇ ਡਾਕੂਮੈਂਟ ਦੇ ਆਧਾਰ ਦੇ ਉੱਤੇ ਪੋਸ਼ਪੜਤਾ ਕਰਕੇ ਇਹਨਾਂ ਦਾ ਕੰਟੈਕਟ ਨੰਬਰ ਲਿਆ ਫਿਰ ਇਹਨਾਂ ਨਾਲ ਕੰਟੈਕਟ ਕਰਕੇ ਤੇ ਫਿਰ ਅੱਜ ਇਹਨਾਂ ਨੂੰ ਕਰਸ ਜਿਹੜਾ ਉਹ ਵਾਪਸ ਨਹੀ ਮੈਂ ਤਾਂ ਇਹੀ ਕਹਾਂਗਾ ਕਿ ਕਿਸੇ ਦੀ ਵੀ ਪੈਸੇ ਆਗਲੇ ਨੇ ਮਿਹਨਤ ਨਾਲ ਕਮਾਏ ਆ ਮਨ ਹੱਕ ਨਾਲ ਲਿਖਮਾਈ ਹੋਈ ਹੈ ਉਹਨਾਂ ਨੂੰ ਵਾਪਸ ਹੀ ਚਾਹੀਦੀ ਹੈ। ਕੰਦੇ ਸੰਬੰਧ ਵਿੱਚ ਡਿਊਟੀ ਸੀਲੇ ਲੱਗੀ ਸੀ ਜਿਹੜੇ ਕਾਜ ਦਾਖ ਕਰਦੇ ਨੇ ਕੈਂਡੀਡੇਟ ਉਹ ਦੌਰਾਨ ਮੈਂ ਨਾ ਇੱਥੇ ਚਾਹ ਪੀਤੀ ਆਪਾਂ ਖਦੀਨ ਦੇ ਵਿੱਚੋਂ ਉਥੇ ਚਾਹ ਵਾਲੇ ਦੇ ਪੈਸੇ ਦਿੱਤੇ ਪੈਸੇ ਦੇੰ ਤੋਂ ਬਾਅਦ ਮੈਂ ਉੱਥੇ ਪਰਸ ਆਪਣਾ ਭੁੱਲ ਗਿਆ ਜਾਂ ਉੱਥੇ ਮੇ ਕੋ ਡਿੱਗ ਪਿਆ ਤੇ ਉਸ ਤੋਂ ਬਾਅਦ ਮੈਨੂੰ ਜਦੋਂ ਬਾਅਦ ਵਿੱਚ ਅੱਧ ਘੰਟੇ ਬਾਅਦ ਆਇਆ ਫਿਰ ਮੈਂ ਦੁਬਾਰਾ ਫੇਤ ਤਸੀਲ ਆਇਆ ਪਰ ਪਰਸ ਆਪਣਾ ਉੱਥੇ ਨਹੀਂ ਸੀ ਫਿਰ ਮੈਨੂੰ ਸਵੇਰੇ ਸਵੇਰ ਫੋਨ ਆਇਆ ਭਾਈ ਹੁਣਾ ਦਾ ਕਿ ਤੁਹਾਡੀ ਕੋਈ ਚੀਜ਼ ਗਵਾਚੀ ਆ ਮੈਂ ਹਾਂਜੀ ਮੇਰੀ ਕੱਲ ਪਰਸ ਗਵਾਚਿਆ ਸੀ ਕੱਲ ਤਸੀਲੇ ਕੇ ਕੰਮ ਆਇਆ ਸੀ ਤੇ ਤਸੀਲ ਦੇ ਵਿੱਚ ਪਿਆ ਹੀ نیچے ਪਿਆ ਸੀ ਉੱਥੇ ਦਾ ਪਰਸ ਵੇਖਿਆ ਪਰਸ ਲਿਆ ਪਰਸ ਦੇ ਵਿੱਚ ਪੈਸੇ ਵੀ ਸੀ ਕੋਈ 12-13000 ਰੁਪਏ ਵਿੱਚ ਡਾਕੂਮੈਂਟ ਡਾਕੂਮੈਂਟ ਦੇ ਆਧਾਰ ਦੇ ਉੱਤੇ ਉਹ ਪੋਸਟਪタル ਕਰਕੇ ਇਹਨਾਂ ਦਾ ਕੰਟੈਕਟ ਨੰਬਰ ਲਿਆ ਫਿਰ ਇਹਨਾਂ ਨਾਲ ਕੰਟੈਕਟ ਕਰਕੇ ਕਿ ਫਿਰ ਅੱਜ ਇਹਨਾਂ ਨੂੰ ਕਰਸ ਜਿਹੜਾ ਉਹ ਵਾਪਸ ਹੁੰਦਾ ਮੈਂ ਤੇ ਇਹੀ ਕਹਾਂਗਾ ਕਿ ਕਿਸੇ ਦੇ ਵੀ ਪੈਸੇ ਜਿਹੜੇ ਨੇ ਮਿਹਨਤ ਨਾਲ ਕਮਾਏ ਆ ਉਹਦੇ ਹੱਕ ਨਾਲ ਲਿਖਮਾਈ ਹੁੰਦੀ ਆ ਉਹਨਾਂ ਨੂੰ ਵਾਪਸ ਦੇਣੀ ਚਾਹੀਦੀ ਆ ਬੰਦੇ ਦੇ ਸੰਬੰਧ ਵਿੱਚ ਡਿਊਟੀ ਸੀਲੇ ਲੱਗੀ ਸੀ ਜਿਹੜੇ ਕਾਜ ਦਾਖ ਕਰਦੇ ਨੇ ਕੈਂਡੀਡੇਟ ਉਹ ਦੌਰਾਨ ਮੈਂ ਨਾ ਇੱਥੇ ਚਾਹ ਪੀਤੀ ਆ ਪਾਕੀਨ ਦੇ ਵਿੱਚੋਂ ਉਥੇ ਚਾਹ ਵਾਲੇ ਦੇ ਪੈਸੇ ਦਿੱਤੇ ਪੈਸੇ ਦੇਣ ਤੋਂ ਬਾਅਦ ਮੈਂ ਉੱਥੇ ਪਰਸ ਆਪਣਾ ਭੁੱਲ ਗਿਆ ਜਾਂ ਉਥੇ ਮੇ ਕੋਲ ਡਿੱਗ ਪਿਆ ਇਹ ਉਸ ਤੋਂ ਬਾਅਦ ਮੈਨੂੰ ਜਦੋਂ ਬਾਅਦ ਵਿੱਚ ਅੱਧੇ ਘੰਟੇ ਬਾਅਦ ਆਇਆ ਫਿਰ ਮੈਂ ਦੁਬਾਰਾ ਫਿਰ ਤਸਵੀਲ ਆਇਆ ਪਰ ਪਰਸ ਹਮ ਤੇ ਉਹਨੂੰ ਨਹੀਂ ਸੀ ਫਿਰ ਮੈਨੂੰ ਸਵੇਰੇ ਸਵੇਰ ਫੋਨ ਆਇਆ ਭਾਈ ਹੁਣਾਂ ਦਾ ਕਿ ਤੁਹਾਡੀ ਕੋਈ ਚੀਜ਼ ਗਵਾਚੀ ਆ ਮੈਂ ਹਾਂ ਜੀ ਮੇਰੀ ਕੱਲ ਪਰਸ ਗਵਾਚਿਆ ਸੀ ਕੱਲ ਤਸਵੀਲੇ ਕੇ ਕੰਮ ਆਇਆ ਸੀ ਤੇ ਤਸਵੀਲ ਦੇ ਵਿੱਚ ਪਿਆ ਹੀ ਨੀਚੇ ਪਿਆ ਸੀ ਉੱਥੋਂ ਦਾ ਪਰਸ ਵੇਖਿਆ ਪਰਸ ਲਿਆ ਪਰਸ ਦੇ ਵਿੱਚ ਪੈਸੇ ਵੀ ਸੀ ਕੋਈ 12-13000 ਰੁਪਏ ਵਿੱਚ ਡਾਕੂਮੈਂਟ ਤੇ ਡਾਕੂਮੈਂਟ ਦੇ ਆਧਾਰ ਦੇ ਉੱਤੇ ਪੁਸ਼ਪੜਤਾ ਕਰਕੇ ਇਹਨਾਂ ਦਾ ਕੰਟੈਕਟ ਨੰਬਰ ਲਿਆ ਫਿਰ ਇਹਨਾਂ ਨਾਲ ਕੰਟੈਕਟ ਕਰਤੀਏ ਤਾਂ ਫਿਰ ਅੱਜ ਇਹਨਾਂ ਨੂੰ ਕਰਸ ਜਿਹੜਾ ਉਹ ਵਾਪਸ। ਨਹੀਂ ਮੈਂ ਤੇ ਇਹੀ ਕਹਾਂਗਾ ਕਿ ਕਿਸੇ ਦੀ ਵੀ ਪੈਸੇ ਜਿਹੜੇ ਨੇ ਮਿਹਨਤ ਨਾਲ ਕਮਾਏ ਆ ਉਹਨਾਂ ਦੇ ਹੱਕ ਨਾਲ ਲਿਖਮਾਈ ਹੁੰਦੀ ਆ ਉਹਨਾਂ ਨੂੰ ਵਾਪਸ ਹੀ ਨਹੀਂ ਚਾਹੀਦੀ। ਬੰਦੇ ਸੰਬੰਧ ਵਿੱਚ ਡਿਊਟੀ ਸੀਲੇ ਲੱਗੀ ਸੀ ਜਿਹੜੇ ਕਾਜ ਦਾਖ ਕਰਦੇ ਨੇ ਕੈਂਡੀਡੇਟ। ਉਹ ਦੌਰਾਨ ਮੈਂ ਨਾ ਇੱਥੇ ਚਾਹ ਪੀਤੀ ਆ ਪਾਕੀਨ ਦੇ ਵਿੱਚੋਂ। ਉਥੇ ਚਾਹ ਵਾਲੇ ਦੇ ਪੈਸੇ ਦਿੱਤੇ। ਪੈਸੇ ਦੇਣ ਤੋਂ ਬਾਅਦ ਮੈਂ ਉੱਥੇ ਪਰਸ ਆਪਣਾ ਭੁੱਲ ਗਿਆ ਜਾਂ ਉੱਥੇ ਮੇ ਕੋ ਡਿੱਗ ਪਿਆ। ਤੇ ਉਸ ਤੋਂ ਬਾਅਦ ਮੈਨੂੰ ਜਦੋਂ ਬਾਅਦ ਵਿੱਚ 1 ਘੰਟੇ ਬਾਅਦ ਆਇਆ ਫਿਰ ਮੈਂ ਦੁਬਾਰਾ ਫੇਰ ਤਸੀਲ ਆਇਆ ਪਰ ਪਰਸਾਂ ਉਹਦੇ ਨੂੰ ਨਹੀਂ ਸੀ ਫਿਰ ਮੈਨੂੰ ਸਵੇਰੇ ਸਵੇਰ ਫੋਨ ਆਇਆ ਭਾਈ ਹੁਣਾਂ ਦਾ ਕਿ ਤੁਹਾਡੀ ਕੋਈ ਚੀਜ਼ ਗਵਾਚੀ ਆ ਮੈਂ ਹਾਂਜੀ ਮੇਰੀ ਕੱਲ ਪਰਸ ਗਵਾਚਿਆ ਹੈ